ਤੇ ਬਰਨਾਲਾ 'ਚ ਹੋਏ ਸਾਬਕਾ ਸਰਪੰਚ ਦੇ ਪੁੱਤਰ ਸੁਖਵਿੰਦਰ ਦਾ ਕਤਲ ਆਖਿਰ ਕਿਸਨੇ ਕੀਤਾ, ਇਹ ਵੱਡਾ ਸਵਾਲ ਬਣਿਆ ਹੋਇਆ ਹੈ। ਆਪ ਆਗੂ ਦੇ ਵੱਲੋਂ ਰਾਜਾ ਵੜਿੰਗ ਨੂੰ ਘੇਰਿਆ ਗਿਆ। ਨੀਲ ਗਰਗ ਅਤੇ ਬਲਤੇਜ ਪੰਨੂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵੱਡੇ ਸਵਾਲ ਚੁੱਕੇ ਗਏ ਨੇ। ਕਿਹਾ ਗਿਆ ਤਸਵੀਰਾਂ ਦੇ ਵਿੱਚ ਅਮਰਿੰਦਰ ਸਿੰਘ ਦੀ ਨਜ਼ਦੀਕੀ ਹੈ ਦੀਪੀ ਬਾਵਾ ਦੇ ਨਾਲ, ਜਿਸ ਦੀਆਂ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ। ਪ੍ਰੈਸ ਵਾਰਤਾ ਦੇ ਵਿੱਚ ਉਹਨਾਂ ਨੇ ਇਹ ਵੱਡੇ ਆਰੋਪ ਲਗਾਏ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ।
ਦੀਪ ਸਿੰਘ ਹੈ ਜਿਹਨੇ ਇਹ ਮਰਡਰ ਕੀਤਾ, ਦੀਪੀ ਬਾਵਾ, ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੌਜੂਦਾ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਆ। ਇਹ ਜੇ ਤੁਸੀਂ ਫੋਟੋ ਦੇਖੋ ਤਾਂ ਰਾਜਾ ਵੜਿੰਗ ਹੋਰਾਂ ਦੇ ਨਾਲ ਉਹ ਬੈਠਾ ਹੋਇਆ। ਜਿਵੇਂ ਇਹ ਕਿਹਾ ਜਾ ਰਿਹਾ ਕਿ ਪਤਾ ਨਹੀਂ ਉਹ ਜਿਹੜੀ ਸੱਤਾਧਾਰੀ ਧਿਰ ਆ ਉਹਦਾ ਕੋਈ ਬੰਦਾ ਸੀਗਾ। ਇਹ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ ਜੀ, ਉਹਨਾਂ ਦਾ ਜਿਹੜਾ ਉਹ ਇਹ ਖਾਸ ਹੈ। ਇਹ ਫੋਟੋਆਂ ਅਸੀਂ ਤੁਹਾਨੂੰ ਤਾਂ ਕਰਕੇ ਕੁਝ ਜਿਹੜੀਆਂ ਉਹ ਦਿਖਾ ਰਹੇ ਹਾਂ ਕਿ ਸਬੂਤ ਦੇ ਤੌਰ ਦੇ ਉੱਤੇ ਇਹ ਉਹਨਾਂ ਦੇ ਹੀ ਸੋਸ਼ਲ ਮੀਡੀਆ ਦੇ ਉੱਤੇ, ਦੀਪੀ ਬਾਵਾ ਹੋਰਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਇਹ ਫੋਟੋਆਂ ਜਿਹੜੀਆਂ ਸਾਰੀਆਂ ਮੌਜੂਦ ਨੇ। ਪ੍ਰਧਾਨ ਦੇ ਨੇੜੇ ਕੋਈ ਇੰਨਾ ਬੰਦਾ ਜਿਹੜਾ ਉਹ ਨਹੀਂ ਬੈਠ ਸਕਦਾ। ਦੂਸਰੀ ਇਹਦੀ ਜਿਹੜੀ ਦੁਸ਼ਮਣੀ ਹੈ ਇਹਨਾਂ ਦੀ, ਉਹ ਕਿਉਂ ਸਟਾਰਟ ਜਿਹੜੀ ਉਹ ਹੁੰਦੀ ਹੈ, ਉਹ ਵੀ ਮੈਂ ਤੁਹਾਨੂੰ ਵਿਸਤਾਰ ਦੇ ਤਹਿਤ ਦੱਸਦਾ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਉਹ ਰੰਜਿਸ਼ ਕੀ ਸੀਗੀ ਜਿਹੜਾ ਮਾਮਲਾ ਮਰਡਰ ਤੱਕ ਪਹੁੰਚਿਆ। ਬਹੁਤ ਦੁਖਦਾਈ ਹੈ ਇਹ ਘਟਨਾ। ਸਰਪੰਚੀ ਦੀਆਂ ਚੋਣਾਂ ਦੇ ਦੌਰਾਨ ਵੀਹ ਸੌ ਅਠਾਰਾਂ ਦੇ ਵੇਲੇ ਗੁਰਦੀਪ ਸਿੰਘ ਦੀਪੀ ਬਾਵਾ ਨੇ ਆਪਣੀ ਪਤਨੀ ਨੂੰ ਜਿਹੜਾ ਸੀਗਾ ਸੁਖਵਿੰਦਰ ਸਿੰਘ ਕਲਕੱਤਾ ਦੇ ਮਦਰ ਜਿਹੜੇ ਸੀ ਉਹਨਾਂ ਦੇ ਖਿਲਾਫ ਸਰਪੰਚੀ ਚੋਣਾਂ ਦੇ ਵਿੱਚ ਉਤਾਰਿਆ ਔਰ ਗੁਰਦੀਪ ਸਿੰਘ ਦੀਪੀ ਬਾਵਾ ਦੀ ਪਤਨੀ ਜਿਹੜੀ ਸੀ ਉਹ ਸਰਪੰਚੀ ਦੀਆਂ ਚੋਣਾਂ ਹਾਰ ਗਈ, ਜਿਹੜੀ ਕਿ ਇਹਨਾਂ ਦੀ ਰੰਜਿਸ਼ ਉੱਥੋਂ ਸਟਾਰਟ ਹੁੰਦੀ ਹੈ, ਆਪਸ ਦੇ ਵਿੱਚ ਦੁਸ਼ਮਣੀ ਸ਼ੁਰੂ ਹੁੰਦੀ ਹੈ। ਔਰ ਇਸ ਪਿੰਡ ਦੇ ਵਿੱਚ ਸ਼ਹਿਣਾ ਦਾ ਮੌਜੂਦਾ ਜਿਹੜਾ ਪੰਚਾਇਤ ਘਰ ਹੈ ਬਣਿਆ ਹੋਇਆ, ਉਹ ਦੀਪੀ ਬਾਵਾ ਦੇ ਰਿਸ਼ਤੇਦਾਰਾਂ ਨੇ ਜਿਹੜਾ ਉਹ ਦੱਬਿਆ ਹੋਇਆ ਸੀਗਾ। ਉਹਨੂੰ ਛੁਡਵਾ ਕੇ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਨੇ, ਉਹਨਾਂ ਨੇ ਛੁਡਵਾ ਕੇ ਉਸ ਜਗ੍ਹਾ ਦੇ ਉੱਤੇ ਪੰਚਾਇਤ ਘਰ ਬਣਾਇਆ, ਜਿਹਦੇ ਕਰਕੇ ਇਹਨਾਂ ਦੀ ਰੰਜਿਸ਼ ਜਿਹੜੀ ਸੀ ਉਹ ਵੱਧ ਗਈ। ਸਰਪੰਚੀ ਦੇ ਵੇਲੇ ਸੁਖਵਿੰਦਰ ਸਿੰਘ ਕਲਕੱਤਾ ਨੇ ਪਿੰਡ ਦੇ ਜਿਹੜੇ ਸਰਕਾਰੀ ਦਰਖਤ ਸੀਗੇ ਉਹ ਵਢਵਾ ਦਿੱਤੇ। ਗੁਰਦੀਪ ਸਿੰਘ ਦੀਪੀ ਬਾਵਾ ਜਿਹੜਾ ਜਿਹਨੇ ਕਤਲ ਕੀਤਾ, ਉਹ ਪੰਜਾਬ ਉਹਨੇ ਇਹਦੇ ਜਿਹੜੀ ਸੀਗੀ ਵਿਰੋਧਤਾ ਕੀਤੀ ਔਰ ਜਿਹੜੇ ਕਾਂਗਰਸ ਦੀ ਹਾਈ ਕਮਾਂਡ ਤੱਕ ਇਹਦੀ ਸ਼ਿਕਾਇਤ ਜਿਹੜੀ ਸੀ ਕੀਤੀ, ਜਿੱਥੋਂ ਇਹਨਾਂ ਦੀ ਆਪਸੀ ਰੰਜਿਸ਼ ਜਿਹੜੀ ਸੀ ਉਹ ਵੱਧਦੀ ਗਈ। ਜਿੱਥੇ ਔਰਤ ਪੰਚ ਸਨ, ਆਮ ਆਦਮੀ ਪਾਰਟੀ ਦੇ ਪੰਚ ਜਿੱਤ ਗਏ, ਕਾਂਗਰਸ ਦਾ ਜਿਹੜਾ ਵਿਅਕਤੀ ਸੀ ਉਹਦੀ ਜਿਹੜੀ ਵਾਈਫ ਸੀ ਉਹ ਚੋਣ ਹਾਰ ਗਈ ਤੇ ਉਹਨੇ ਇਸੇ ਰੰਜਿਸ਼ ਦੇ ਵਿੱਚ ਕੱਕੜਵਾਲ ਦੇ ਜਿਹੜੇ ਪੰਚ ਸਨ ਉਹਨਾਂ ਦੇ ਪਤੀ ਦਾ ਕਤਲ ਜਿਹੜਾ ਕਰ ਦਿੱਤਾ। ਥੋੜੇ ਹਫ਼ਤੇ ਪਹਿਲਾਂ ਦੀ ਜਿਹੜੀ ਇਹ ਗੱਲ ਆ, ਧੂਰੀ ਦੇ ਵਿੱਚ ਇਹ ਪੈਂਦਾ ਕੱਕੜਵਾਲ। ਉਸ ਜਗ੍ਹਾ ਦੇ ਉੱਤੇ ਚੰਨੀ ਜੀ ਜਾਂ ਕਾਂਗਰਸ ਦਾ ਕੋਈ ਆਗੂ ਨਹੀਂ ਪਹੁੰਚਿਆ ਇਹੋ ਜੀ ਕੋਈ ਪ੍ਰੈਸ ਕਾਨਫਰੰਸ ਕਰਨ ਦੇ ਵਾਸਤੇ। ਮੈਂ ਨਿੱਜੀ ਤੌਰ ਦੇ ਉੱਤੇ ਉੱਥੇ ਸ਼ਾਮਲ ਰਿਹਾ ਜਦੋਂ ਤੱਕ ਉਹਨਾਂ ਦਾ ਪੋਸਟਮਾਰਟਮ ਨਹੀਂ ਹੋ ਗਿਆ, ਉਹਨਾਂ ਦਾ ਅੰਤਮ ਸੰਸਕਾਰ ਨਹੀਂ ਹੋ ਗਿਆ। ਅਸੀਂ ਉਸ ਦਿਨ ਕਿਸੇ ਜਗ੍ਹਾ ਦੇ ਉੱਤੇ ਕੋਈ ਪ੍ਰੈਸ ਕਾਨਫਰੰਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਬਣਾਈ ਕਿ ਇੱਕ ਹਾਰਨ ਵਾਲੇ ਕਾਂਗਰਸੀ ਪੰਚ ਦੇ ਹਸਬੈਂਡ ਨੇ ਇਹ ਜਿਹੜਾ ਜੀ ਉਹ ਕਤਲ ਕੀਤਾ। ਕਿਉਂ? ਕਿਉਂਕਿ ਕਤਲ ਜਿਹੜਾ ਉਹ ਕਤਲ ਹੈ। ਅਸੀਂ ਉਹਦੇ ਉੱਤੇ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਸੀ ਕਰਨੀ ਚਾਹੁੰਦੇ, ਜਿਹੋ ਜੀ ਰਾਜਨੀਤੀ ਚੰਨੀ ਹੋਰਾਂ ਨੇ ਜਾਂ ਪੰਜਾਬ ਕਾਂਗਰਸ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ।
ਔਰ ਆਖਿਰ ਕਤਲ ਦਾ ਜ਼ਿੰਮੇਵਾਰ ਕੌਣ ਹੈ? ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਕਾਂਗਰਸ ਤੇ ਆਪ ਦੇ ਵਿਚਾਲੇ ਪਲਟਵਾਰ ਜਿਹੜਾ ਉਹ ਜਾਰੀ ਹੈ, ਆਰੋਪਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਾਬਕਾ ਸਰਪੰਚ ਦੇ ਬੇਟੇ ਦੇ ਕਤਲ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਸੁਖਵਿੰਦਰ ਦੇ ਭਰਾ ਨੇ ਦੱਸਿਆ ਕਿ ਚੋਣਾਂ ਦੇ ਦੌਰਾਨ ਗੁਰਦੀਪ ਦਾਸ ਦੀਪੀ ਬਾਵਾ ਦੀ ਪਤਨੀ ਨੇ ਵੀ ਮਲਕੀਤ ਕੌਰ ਦੇ ਖਿਲਾਫ ਸਰਪੰਚੀ ਦੀ ਚੋਣ ਲੜੀ ਸੀ, ਪਰ ਉਹ ਹਾਰ ਗਏ। ਸਰਪੰਚ ਚੋਣ ਜਿੱਤਣ ਤੋਂ ਬਾਅਦ ਦੀਪੀ ਬਾਵਾ ਦੇ ਪਰਿਵਾਰ ਨੇ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਕੀਤਾ। ਪੰਚਾਇਤ ਨੇ ਜ਼ਮੀਨ ਖਾਲੀ ਕਰਵਾ ਲਈ ਤੇ ਪੰਚਾਇਤ ਘਰ ਬਣਾ ਦਿੱਤਾ। ਇਸ ਮੁੱਦੇ ਨੂੰ ਲੈ ਕੇ ਦੋਹਾਂ ਪਰਿਵਾਰਾਂ ਦੇ ਵਿਚਾਲੇ ਝਗੜਾ ਚੱਲ ਰਿਹਾ ਸੀ। ਇਸ ਦੇ ਨਾਲ ਹੀ ਜੋ ਆਰੋਪ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਲਗਾਏ ਗਏ, ਆਪ ਲੀਡਰ ਦਾ ਨਾਮ ਵੀ ਲਿੱਤਾ ਗਿਆ ਤੇ ਜੋ ਐਫ ਆਈ ਆਰ ਦਰਜ ਕੀਤੀ ਗਈ ਹੈ ਉਸ ਦੇ ਵਿੱਚ ਵੀ ਨਿਰਪੱਖਤਾ ਨਹੀਂ ਦਿਖਾਈ ਗਈ ਹੈ, ਵੱਡੇ ਆਰੋਪ ਲਗਾਏ ਗਏ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਨੀਲ ਗਰਗ ਤੇ ਬਲਤੇਜ ਸਿੰਘ ਪੰਨੂ ਦੇ ਵੱਲੋਂ ਇਹ ਪ੍ਰੈਸ ਵਾਰਤਾ ਕੀਤੀ ਗਈ ਹੈ। ਉਹਨਾਂ ਵੱਲੋਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਰਾਜਾ ਵੜਿੰਗ ਦਾ ਨਾਮ ਲਿੱਤਾ ਗਿਆ, ਵੱਡੇ ਆਰੋਪ ਲਗਾਏ ਗਏ ਨੇ।